9 ਸਿਤੰਬਰ 2025, 9 ਲੌਂਗ ਇਹ ਵੀਡੀਓ ਤੁਹਾਡੇ ਸਾਹਮਣੇ ਆਈ ਹੈ ਤਾਂ ਮਾਪੇ ਮੌਕਾ ਨਾ ਛੱਡੋ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਕੱਲ੍ਹ ਮੰਗਲਵਾਰ 9 ਸਿਤੰਬਰ 2025 ਹੈ। ਇਹ ਸੰਜੋਗਾਂ ਅਤੇ ਚਮਤਕਾਰਾਂ ਨਾਲ ਭਰਿਆ ਹੋਇਆ ਦਿਨ ਹੈ ਉਹਨਾਂ ਬੱਚਿਆਂ ਲਈ ਜਿਨ੍ਹਾਂ ਦੇ ਵਿਆਹ ਨਹੀਂ ਹੋ ਰਹੇ ਹਨ, ਜਾਂ ਫਿਰ ਉਹਨਾਂ ਮਾਪਿਆਂ ਲਈ ਜਿਨ੍ਹਾਂ ਦੇ ਘਰ ਸ਼ੁਭ ਘਟਨਾਵਾਂ ਨਹੀਂ ਹੋ ਰਹੀਆਂ ਹਨ। ਅਸੀਂ ਇਸ ਦਿਨ ਨੂੰ ਇੱਕ ਬਹੁਤ ਹੀ ਜਾਦੂਈ ਚਮਤਕਾਰ ਕਹਾਂਗੇ, ਕਿਉਂਕਿ 999 ਦਾ ਸਹਿਯੋਗ ਚਮਤਕਾਰੀ ਲਾਈਨ ਦਾ ਇੱਕ ਬਹੁਤ ਹੀ ਜ਼ਬਰਦਸਤ ਭੰਡਾਰ ਹੈ। ਸਭ ਤੋਂ ਵੱਧ ਮੰਗਲਵਾਰ, ਜੇਕਰ ਤੁਸੀਂ ਸਾਰੇ ਜਾਣਦੇ ਹੋ ਕਿ ਅੰਕ ਵਿਗਿਆਨ ਦੇ ਅਨੁਸਾਰ ਮੰਗਲ ਦੀ ਗਿਣਤੀ 9 ਹੁੰਦੀ ਹੈ, ਤਾਂ ਤੁਸੀਂ ਸਮਝ ਸਕਦੇ ਹੋ ਕਿ ਕੱਲ੍ਹ ਕਿੰਨੇ ਲੋਕ ਇਕੱਠੇ ਹੋ ਰਹੇ ਹਨ, ਜੋ ਕਿ ਤੁਹਾਡੇ ਲਈ ਬਹੁਤ ਜ਼ਿਆਦਾ ਚਮਤਕਾਰੀ ਹਨ। ਵੈਸੇ ਪਿੱਤਰ ਪੱਖ ਚੱਲ ਰਿਹਾ ਹੈ, ਬਹੁਤ ਹੀ ਪੁੰਨ ਅਤੇ ਬਹੁਤ ਹੀ ਪਵਿੱਤਰ ਦਿਨ ਚੱਲ ਰਹੇ ਹਨ। ਇਹ ਸਾਡੇ ਪੁਰਖਿਆਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਬਹੁਤ ਹੀ ਪਵਿੱਤਰ ਦਿਨ ਹਨ। ਇਸ ਲਈ 999 ਦਾ ਪੰਨਾ ਜੋ ਕੱਲ੍ਹ ਬਣ ਰਿਹਾ ਹੈ, ਤੁਸੀਂ ਇਸ ਦਾ ਲਾਭ ਕਿਵੇਂ ਲੈ ਸਕਦੇ ਹੋ? ਜੇਕਰ ਤੁਸੀਂ ਕੱਲ੍ਹ ਇਹ ਉਪਾਅ ਕਰਦੇ ਹੋ ਤਾਂ 9 ਦਿਨਾਂ ਦੇ ਅੰਦਰ ਤੁਸੀਂ ਬੱਚਿਆਂ ਦੇ ਚੰਗੇ ਰਿਸ਼ਤੇ, ਸੁੰਦਰ ਵਿਆਹ ਦਾ ਚਮਤਕਾਰ ਵੇਖੋਗੇ। ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਤੁਹਾਨੂੰ ਕੀ ਕਰਨਾ ਹੈ, ਪਰ ਇਹ ਸਫਲ ਹੋਵੇਗਾ। ਪਰ ਕਿਰਪਾ ਕਰਕੇ ਇਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਸਾਡੇ ਲਈ ਬਹੁਤ ਵੱਡਾ ਉਤਸ਼ਾਹ ਹੈ ਅਤੇ ਇਹ ਸਾਨੂੰ ਤੁਹਾਡੇ ਲਈ ਇੱਕ ਵਧੀਆ ਲਿਖਤੀ ਪ੍ਰੇਰਣਾ ਵੀ ਦਿੰਦਾ ਹੈ। ਇਹ ਉਪਾਅ ਮਾਪੇ ਵੀ ਕਰ ਸਕਦੇ ਹਨ ਅਤੇ ਇਹ ਉਪਾਅ ਬੱਚੇ ਆਪਣੇ ਵਿਆਹ ਲਈ ਖੁਦ ਵੀ ਕਰ ਸਕਦੇ ਹਨ। ਅਤੇ ਕੱਲ੍ਹ ਮੰਗਲਵਾਰ ਹੈ। ਮੰਗਲਵਾਰ ਦੀ ਗਿਣਤੀ 9 ਹੈ। ਇਸ ਦਾ ਅਰਥ ਇਹ ਹੈ ਕਿ 9ਵਾਂ ਤਾਰੀਖ, 9ਵਾਂ ਮਹੀਨਾ, ਅਤੇ ਜੇਕਰ ਅਸੀਂ ਸਾਲ 2025 ਗਿਣਦੇ ਹਾਂ ਤਾਂ ਵੀ 9 ਹੀ ਆਉਂਦਾ ਹੈ। ਇਸ ਲਈ 3 ਲਾਈਨਾਂ ਹਨ। ਮੰਗਲਵਾਰ ਤੁਹਾਡੇ ਨਾਲ ਜੁੜਿਆ ਹੋਇਆ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਮੰਗਲ ਊਰਜਾ ਬਹੁਤ ਸ਼ਕਤੀ ਹੁੰਦੀ ਹੈ। ਜੇਕਰ ਤੁਸੀਂ ਇਸ ਨੂੰ ਨਕਾਰਾਤਮਕਤਾ ਵੱਲ ਲੈ ਜਾਂਦੇ ਹੋ ਤਾਂ ਇਹ ਤੁਹਾਡੇ ਨਾਲ ਨਕਾਰਾਤਮਕਤਾ ਹੋਣ ਲੱਗਦੀ ਹੈ। ਤੁਸੀਂ ਕਿਰਿਆਸ਼ੀਲ ਰਹਿੰਦੇ ਹੋ ਅਤੇ ਜੇਕਰ ਤੁਸੀਂ ਇਸ ਸ਼ਕਤੀ ਨੂੰ ਊਰਜਾ ਲਈ ਸਕਾਰਾਤਮਕਤਾ ਵੱਲ ਲੈ ਜਾਂਦੇ ਹੋ ਤਾਂ ਤੁਹਾਨੂੰ ਇਸ ਦੇ ਸਕਾਰਾਤਮਕ ਨਤੀਜੇ ਮਿਲਣੇ ਸ਼ੁਰੂ ਹੋ ਜਾਂਦੇ ਹਨ। ਕੱਲ੍ਹ ਸਾਨੂੰ ਇਸ ਦੀ ਸਕਾਰਾਤਮਕ ਵੱਲ ਲੈ ਜਾਣਾ ਹੈ।
ਤੁਹਾਨੂੰ ਕੀ ਕਰਨਾ ਪਵੇਗਾ? ਇਹ ਕੰਮ ਸਵੇਰੇ ਕਰੋ ਜਾਂ ਤੁਸੀਂ ਇਸ ਨੂੰ ਆਪਣੇ ਪੂਜਾ ਕਮਰੇ ਵਿੱਚ ਬੈਠ ਕੇ ਵੀ ਕਰ ਸਕਦੇ ਹੋ, ਕੋਈ ਮੁਸ਼ਕਿਲ ਵਾਲੀ ਗੱਲ ਨਹੀਂ ਹੈ। ਇੱਕ ਕਾਗਜ਼ ਲਓ, ਕਾਗਜ਼ ਤੁਸੀਂ ਪਲੇਨ ਜਾਂ ਫਿਰ ਲਾਈਨਾਂ ਵਾਲਾ ਵੀ ਲੈ ਸਕਦੇ ਹੋ, ਕੋਈ ਵੀ ਕਾਗਜ਼ ਲਓ, ਸਾਦਾ ਕਾਗਜ਼ ਹੋਵੇ। ਜਿਵੇਂ ਮੈਂ ਪਹਿਲਾਂ ਹੀ ਕਿਹਾ ਸੀ ਕਿ ਇਹ ਮਾਂ ਅਤੇ ਬੱਚੇ ਦੋਵੇਂ ਕਰ ਸਕਦੇ ਹਨ, ਤਾਂ ਇਹ ਬੱਚਿਆਂ ਲਈ ਬਹੁਤ ਚੰਗੀ ਗੱਲ ਹੈ ਅਤੇ ਬੱਚੇ ਜਿੱਥੇ ਵੀ ਹੋਣ, ਉਹ ਆਪਣੇ ਕਮਰੇ ਵਿੱਚ ਆਪਣੇ ਭਗਵਾਨ ਦੇ ਸਾਹਮਣੇ ਬਹਿ ਕੇ ਇਹ ਉਪਾਅ ਨੂੰ ਕਰ ਸਕਦੇ ਹਨ। ਅਤੇ ਤੁਹਾਨੂੰ ਕਾਗਜ਼ 'ਤੇ ਜੋ ਵੀ ਲਿਖਣਾ ਹੈ, ਸਭ ਤੋਂ ਪਹਿਲਾਂ ਕਾਗਜ਼ 'ਤੇ ਕਿਸੇ ਵੀ ਰੰਗ ਨਾਲ ਕਾਗਜ਼ ਦੇ ਉੱਪਰ 999 ਲਿਖੋ। ਜੇਕਰ ਤੁਹਾਨੂੰ ਕੁਝ ਨਹੀਂ ਮਿਲਦਾ ਤਾਂ ਤੁਹਾਡੇ ਪੂਜਾ ਕਮਰੇ ਵਿੱਚ ਰੋਲੀ ਹੈ ਤਾਂ ਤੁਸੀਂ ਲਾਲ ਰੰਗ ਦੀ ਖੰਮਣੀ ਲਿਓ, ਜੋ ਮੰਗਲ ਦਾ ਪ੍ਰਤੀਕ ਹੈ। ਇਸ ਨੂੰ ਕਿਸੇ ਵੀ ਮਾਚਿਸ ਦੀ ਤੀਲੀ ਨਾਲ ਥੋੜ੍ਹੀ ਜਿਹੀ ਮਿਲਾ ਕੇ 999 ਲਿਖੋ। ਇਸ ਦੇ ਹੇਠਾਂ ਸ਼ੁਭ ਵਿਵਾਹ ਲਿਖੋ ਅਤੇ ਬੱਚੇ ਦੇ ਪੁੱਤਰ ਦਾ ਜਾਂ ਧੀ ਦਾ ਨਾਂ ਲਿਖੋ ਜਿਸ ਦਾ ਵਿਆਹ ਨਹੀਂ ਹੋ ਰਿਹਾ। ਹੁਣ ਇਹ ਚੀਜ਼ ਜੋ ਤਿਆਰ ਹੈ, ਇਸ ਵਿੱਚ 9 ਲੌਂਗ ਨੂੰ ਰੱਖ ਦੇਵੋ ਅਤੇ ਇਸ ਨੂੰ ਰੱਖਣ ਤੋਂ ਬਾਅਦ ਇਸ ਦੀ ਇੱਕ ਪੋਟਲੀ ਬਣਾ ਲਵੋ। ਇਸ ਨੂੰ ਇੱਕ ਪੋਟਲੀ ਵਿੱਚ ਬੰਨ੍ਹਣ ਤੋਂ ਬਾਅਦ ਹੁਣ ਤੁਸੀਂ ਬਾਲਾਜੀ ਮਹਾਰਾਜ ਨੂੰ ਪ੍ਰਾਰਥਨਾ ਕਰ ਸਕਦੇ ਹੋ, ਜੋ ਕਿ ਮੰਗਲ ਦਾ ਪ੍ਰਤੀਕ ਹੈ, ਜੋ ਤੁਹਾਡੇ ਘਰ ਵਿੱਚ ਸ਼ੁਭ ਕੰਮ ਸ਼ੁਰੂ ਕਰਦਾ ਹੈ। ਅੱਗੇ ਘਿਓ ਦਾ ਦੀਵਾ ਜਗਾਓ ਅਤੇ ਉਸ ਤੋਂ ਬਾਅਦ ਇਸ ਪੋਟਲੀ ਨੂੰ ਆਪਣੇ ਹੱਥ ਵਿੱਚ ਲਓ ਅਤੇ ਆਪਣੇ ਬੱਚਿਆਂ ਦੇ ਵਿਆਹ ਲਈ ਪ੍ਰਾਰਥਨਾ ਕਰੋ। ਜੇ ਤੁਸੀਂ ਮਾਪੇ ਹੋ ਤਾਂ ਆਪਣੇ ਬੱਚਿਆਂ ਦੇ ਵਿਆਹ ਲਈ ਪ੍ਰਾਰਥਨਾ ਕਰੋ, ਵਿਆਹ ਜਲਦੀ ਸੰਭਵ ਹੋਵੇ, ਜੋ ਵੀ ਰੁਕਾਵਟਾਂ, ਮੁਸ਼ਕਿਲਾਂ, ਸਮੱਸਿਆਵਾਂ ਆ ਰਹੀਆਂ ਹਨ, ਉਹ ਸਾਰੀਆਂ ਹੀ ਇੱਕ ਵਾਰ ਵਿੱਚ ਦੂਰ ਹੋ ਜਾਣ। ਤੁਸੀਂ ਕਹੋਗੇ ਕਿ ਇਹ ਸਮੱਸਿਆ ਖਤਮ ਹੋ ਗਈ ਹੈ। ਜਿਵੇਂ ਕਿ ਜੇਕਰ ਕੋਈ ਰਿਸ਼ਤਾ ਨਹੀਂ ਆ ਰਿਹਾ ਤਾਂ ਬੱਚਿਆਂ ਲਈ ਇੱਕ ਰਿਸ਼ਤਾ ਆ ਗਿਆ ਹੈ, ਬੱਚਿਆਂ ਦਾ ਵਿਆਹ ਦਾ ਕੰਮ ਵੀ ਬਣ ਗਿਆ ਹੈ, ਬੱਚਿਆਂ ਲਈ ਇੱਕ ਢੁਕਵਾਂ ਰਿਸ਼ਤਾ ਵੀ ਆ ਗਿਆ ਹੈ। ਤੁਹਾਨੂੰ ਆਪਣੀ ਸਮੱਸਿਆ ਬਾਰੇ ਸਿਰਫ ਇੱਕ ਵਾਕ ਯਾਨੀ ਸੈਂਟੈਂਸ ਬਣਾਉਣਾ ਹੈ। ਤੁਹਾਨੂੰ ਉਹ ਵਾਕ 9 ਵਾਰ ਕਹਿਣਾ ਹੈ। ਤੁਹਾਨੂੰ ਇਹ ਕਿੰਨੀ ਵਾਰ ਕਹਿਣਾ ਹੈ? ਤੁਹਾਨੂੰ ਸਿਰਫ ਤੇ ਸਿਰਫ ਇਹ ਵਾਕ 9 ਵਾਰ ਕਹਿਣਾ ਹੈ। ਅਸੀਂ ਬੱਚਿਆਂ ਦੀ ਜੋੜੀ ਬਣਾਉਣ ਲਈ 9 ਦੀ ਬਹੁਤ ਸ਼ਕਤੀਸ਼ਾਲੀ ਊਰਜਾ ਦੀ ਵਰਤੋਂ ਕਰ ਰਹੇ ਹਾਂ। ਤਾਂ ਤੁਸੀਂ ਇਸ ਸਮੱਸਿਆ ਬਾਰੇ 9 ਵਾਰ ਕਹੋਗੇ। ਤੁਸੀਂ ਸਕਾਰਾਤਮਕ ਬੋਲੋਗੇ, ਜਿਵੇਂ ਸਾਡਾ ਇਹ ਕੰਮ ਹੋ ਗਿਆ ਹੈ ਅਤੇ ਭਵਿੱਖ ਵਿੱਚ ਉਹ ਕੰਮ ਤੁਹਾਡੇ ਲਈ ਹੋਣ ਵਾਲਾ ਹੈ। ਇਹ ਵਾਰ-ਵਾਰ ਕਹਿਣ ਤੋਂ ਬਾਅਦ ਹਨੂੰਮਾਨ ਚਾਲੀਸਾ ਦਾ ਪਾਠ ਕਰੋ। ਤੁਹਾਨੂੰ ਵੀ 9 ਵਾਰ ਹਨੂੰਮਾਨ ਚਾਲੀਸਾ ਦਾ ਪਾਠ ਕਰਨਾ ਚਾਹੀਦਾ ਹੈ। ਜੇਕਰ ਬੱਚੇ ਕਰ ਰਹੇ ਹਨ ਤਾਂ ਉਹਨਾਂ ਲਈ ਕੋਈ ਵੀ ਮੁਸ਼ਕਿਲ ਨਹੀਂ ਹੈ, ਉਹਨਾਂ ਨੂੰ 9 ਵਾਰ ਹਨੂੰਮਾਨ ਚਾਲੀਸਾ ਦਾ ਪਾਠ ਕਰਨਾ ਚਾਹੀਦਾ ਹੈ। ਅਤੇ ਜੇਕਰ ਬੱਚੇ ਇਹ ਨਹੀਂ ਕਰ ਰਹੇ ਹਨ, ਮਾਪੇ ਕਰ ਰਹੇ ਹਨ, ਤਾਂ ਉਹ ਵੀ 9 ਵਾਰ ਕਰ ਸਕਦੇ ਹਨ। ਤਾਂ ਬਾਲਾਜੀ ਮਹਾਰਾਜ ਦੇ ਸਾਹਮਣੇ ਘੱਟੋ ਘੱਟ 3 ਵਾਰ ਕਰੋ, ਜੇਕਰ ਤੁਸੀਂ 9 ਵਾਰ ਨਹੀਂ ਕਰ ਸਕਦੇ। ਹਨੂੰਮਾਨ ਚਾਲੀਸਾ ਪੜ੍ਹੋ। ਇਸ ਤੋਂ ਬਾਅਦ ਇਸ ਪੋਟਲੀ ਨੂੰ ਬਾਲਾਜੀ ਮਹਾਰਾਜ ਜਾਂ ਹਨੂੰਮਾਨ ਮਹਾਰਾਜ ਜੀ ਦੇ ਸਾਹਮਣੇ ਰੱਖੋ। ਇਹ ਪੋਟਲੀ ਦਿਨ ਭਰ ਆਪਣੀ ਪੂਜਾ ਘਰ ਭਗਵਾਨ ਜੀ ਦੇ ਸਾਹਮਣੇ ਰੱਖਿਆ ਜਾਵੇਗਾ। ਇਸ ਤੋਂ ਬਾਅਦ ਜਿਵੇਂ ਹੀ ਸ਼ਾਮ ਜਾਂ ਰਾਤ ਦਾ ਸਮਾਂ ਹੁੰਦਾ ਹੈ ਤਾਂ ਤੁਸੀਂ ਭਗਵਾਨ ਨੂੰ ਪ੍ਰਾਰਥਨਾ ਕਰਦੇ ਹੋਏ ਇਸ ਪੋਟਲੀ ਨੂੰ ਆਪਣੇ ਸਿਰਹਾਣੇ ਹੇਠਾਂ ਰੱਖ ਲਵੋ ਕਿ ਮੈਂ ਇਹ ਕਿਸੇ ਮੁੰਡੇ ਜਾਂ ਕੁੜੀ ਲਈ ਨਹੀਂ ਕਹਿ ਰਿਹਾ। ਜੇਕਰ ਇਹ ਮੁੰਡਾ ਜਾਂ ਕੁੜੀ ਹੈ ਤਾਂ ਇਸ ਨੂੰ ਆਪਣੇ ਸਿਰਹਾਣਾ ਦੇ ਹੇਠਾਂ ਰੱਖੋ, ਜੇਕਰ ਉਹ ਖੁਦ ਉਪਾਅ ਕਰ ਰਹੇ ਹਨ। ਅਤੇ ਮੰਨ ਲਵੋ ਜੇਕਰ ਕੋਈ ਮੁੰਡਾ ਅਤੇ ਕੁੜੀ ਤੁਹਾਡੇ ਕੋਲ ਇਕੱਠੇ ਨਹੀਂ ਰਹਿ ਰਹੇ ਹਨ ਤਾਂ ਜੋ ਵੀ ਵਿਅਕਤੀ ਇਹ ਉਪਾਅ ਕਰ ਰਿਹਾ ਹੈ ਤਾਂ ਪਰਿਵਾਰ ਦਾ ਕੋਈ ਹੋਰ ਮੈਂਬਰ ਕੋਈ ਵੀ ਬੱਚਿਆਂ ਲਈ ਇਹ ਸਭ ਕਰ ਰਿਹਾ ਹੈ ਤਾਂ ਉਹ ਕਿਸੇ ਪੈਕਟ ਨੂੰ ਆਪਣੇ ਸਿਰਹਾਣੇ ਹੇਠਾਂ ਰੱਖ ਸਕਦਾ ਹੈ, ਕਿਉਂਕਿ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਲਈ ਇਹ ਉਪਾਅ ਕਰ ਰਹੇ ਹੋ। ਤੁਸੀਂ ਆਪਣੀ ਇੱਛਾ ਦੀ ਪੂਰਤੀ ਲਈ ਪ੍ਰਾਰਥਨਾ ਕੀਤੀ ਹੈ। 999 ਤੇ ਟਿੱਪਣੀ ਕਰੋ ਅਤੇ ਉਹਨਾਂ ਨੂੰ ਉਸ ਦਿਨ ਲਈ ਪ੍ਰਾਰਥਨਾ ਕਰੋ ਕਿ ਤੁਹਾਨੂੰ ਆਪਣੇ ਬੱਚਿਆਂ ਨਾਲ ਜਲਦੀ ਹੀ ਚੰਗਾ ਰਿਸ਼ਤਾ ਮਿਲ ਸਕੇ। ਜੇਕਰ ਰਿਸ਼ਤਾ ਨਹੀਂ ਬਣਦਾ ਤਾਂ ਸਮੱਸਿਆ ਇਹ ਹੈ ਕਿ ਵਿਆਹ ਨਹੀਂ ਹੁੰਦਾ, ਤਾਂ ਤੁਸੀਂ ਇਸ ਗਠੜੀ ਨੂੰ ਆਪਣੇ ਸਿਰਹਾਣੇ ਦੇ ਹੇਠਾਂ ਇੰਝ ਹੀ ਰੱਖ ਸਕਦੇ ਹੋ ਅਤੇ ਜੇਕਰ ਘਰ ਵਿੱਚ ਬੱਚੇ ਹਨ ਤਾਂ ਬੱਚਿਆਂ ਦੇ ਸਿਰਹਾਣੇ ਦੇ ਹੇਠਾਂ ਇਸ ਪੋਟਲੀ ਨੂੰ ਰੱਖਣ ਦੀ ਕੋਸ਼ਿਸ਼ ਕਰੋ। ਇਹ ਪੋਟਲੀ ਕਿੰਨੇ ਦਿਨਾਂ ਲਈ ਰੱਖਣੀ ਹੈ? 9 ਦਿਨਾਂ ਲਈ। ਤੁਹਾਨੂੰ ਇਸ ਗਠੜੀ ਨੂੰ ਸਿਰਹਾਣੇ ਹੇਠ ਰੱਖਣਾ ਪਵੇਗਾ ਅਤੇ ਹਰ ਰੋਜ਼ ਇੱਕ ਵਾਰ ਜਿਵੇਂ ਹੀ ਤੁਸੀਂ ਸੌਂਦੇ ਹੋ ਇਸ ਪੋਟਲੀ ਨੂੰ ਬਾਹਰ ਕੱਢ ਕੇ ਆਪਣੇ ਹੱਥ ਵਿੱਚ ਫੜੋ ਅਤੇ ਬੱਚਿਆਂ ਦੇ ਵਿਆਹ ਲਈ ਤੁਸੀਂ 9 ਵਾਰ ਰੱਬ ਦੇ ਅੱਗੇ ਪ੍ਰਾਰਥਨਾ ਕਰੋ। 9 ਵਾਰ ਪ੍ਰਾਰਥਨਾ ਕਰਨ ਤੋਂ ਬਾਅਦ ਇਸ ਗਠੜੀ ਨੂੰ ਆਪਣੇ ਸਿਰਹਾਣੇ ਹੇਠ ਤੁਸੀਂ ਵਾਪਸ ਰੱਖ ਦੇਵੋ। ਇਸ ਰਸਮ ਨੂੰ 9 ਦਿਨ ਰੱਖਣ ਤੋਂ ਬਾਅਦ ਤੁਸੀਂ ਕੀ ਕਰੋਗੇ? ਆਖਰੀ ਦਿਨ ਦਾ ਮਤਲਬ ਹੈ 9 ਦਿਨ ਪੂਰੇ ਹੋ ਜਾਣ ਤੋਂ ਬਾਅਦ 10ਵਾਂ ਦਿਨ ਆਵੇਗਾ। ਉਸ ਦਿਨ ਇਸ ਗਠੜੀ ਨੂੰ ਸਿਰਹਾਣੇ ਹੇਠਾਂ ਕੱਢੋ ਅਤੇ ਉਸ ਨੂੰ ਬਾਹਰ ਕੱਢਣ ਤੋਂ ਬਾਅਦ ਕੋਈ ਵੀ ਮਿੱਟੀ ਦਾ ਘੜਾ ਜਾਂ ਦੀਵਾ ਲਿਓ ਜਿਸ ਵਿੱਚ ਤੁਸੀਂ ਕਪੂਰ ਦੀ ਗੋਲੀ ਰੱਖ ਕੇ ਇਸ ਗਠੜੀ ਨੂੰ ਸਾੜ ਸਕਦੇ ਹੋ। ਪਰ ਕੁਝ ਲੋਕ ਇਹ ਵੀ ਕਹਿ ਸਕਦੇ ਹਨ ਕਿ ਇੰਝ ਗਠੜੀ ਨਹੀਂ ਸੜੇਗੀ, ਪਰ ਜੇ ਤੁਸੀਂ ਕਪੂਰ ਦੀ ਗੋਲੀ ਲਗਾ ਕੇ ਸਾੜਦੇ ਹੋ ਤਾਂ ਲੌਂਗ ਅਤੇ ਕਾਗਜ਼ ਬਹੁਤ ਜਲਦੀ ਸੜ ਜਾਣਗੇ। ਅਤੇ ਹੁਣ ਤੁਸੀਂ ਇਸ ਸੜੀ ਹੋਈ ਸੁਆਹ ਨੂੰ ਕਿਸੇ ਵੀ ਗਮਲੇ ਵਾਲੇ ਪੌਦੇ ਦੀ ਮਿੱਟੀ ਵਿੱਚ ਵੀ ਪਾ ਸਕਦੇ ਹੋ ਜਾਂ ਕਿਸੇ ਹੋਰ ਰੁੱਖ ਅਤੇ ਪੌਦੇ ਦੇ ਹੇਠਾਂ ਵੀ ਛੱਡ ਸਕਦੇ ਹੋ। ਅਤੇ ਜੇਕਰ ਤੁਸੀਂ ਇਸ 9 ਤਾਰੀਖ ਨੂੰ ਨਹੀਂ ਕਰ ਸਕਦੇ ਤਾਂ ਉਹੀ ਦਿਨ 27 ਸਤੰਬਰ ਨੂੰ ਹੋਣ ਵਾਲਾ ਹੈ, ਉਸ ਦਿਨ ਵੀ ਆਹੀ ਯੋਗ ਬਣ ਰਿਹਾ ਹੈ। ਤੁਸੀਂ ਆਹ ਉਪਾਅ ਇਸ ਦਿਨ ਵੀ ਕਰ ਸਕਦੇ ਹੋ। ਤੁਹਾਨੂੰ ਤੁਹਾਡੇ ਬੱਚਿਆਂ ਨੂੰ ਜਲਦ ਹੀ ਜੀਵਨ ਸਾਥੀ ਮਿਲ ਜਾਵੇਗਾ ਤੇ ਉਹਨਾਂ ਦੇ ਵਿਆਹ ਦੇ ਯੋਗ ਜਲਦੀ ਹੀ ਬਣ ਜਾਣਗੇ। ਧੰਨਵਾਦ ਜੀ।